ਇਹ ਪੰਜਾਬ ਜਿਸ ਨੂੰ ਗੁਰੂਆਂ ਤੇ ਪੀਰਾਂ ਦੀ ਧਰਤੀ ਕਿਹਾ ਜਾਂਦਾ ਹੈ, ਗੁਰੂਆਂ ਪੀਰਾਂ ਦੀ ਧਰਤੀ। ਇਹ ਉਹ ਪੰਜਾਬ ਹੈ ਜਿਹੜੇ ਪੰਜਾਬ ਤੇ ਰਹਿ ਕੇ ਕੋਈ ਬੰਦਾ ਕਹਵੇ ਨਾ ਰਾਤੀਂ ਮੈਨੂੰ ਰੋਟੀ ਨਹੀਂ ਮਿਲੀ, ਤੇ ਉਹ ਧਰਤੀ ਤੋਂ ਲੈ ਕੇ ਆਕਾਸ਼ ਜਿੱਡਾ ਝੂਠ ਹੋਵੇਗਾ, ਝੂਠ। ਹਾਂ, ਕਿਤੇ ਵੱਧ ਪੈਗ ਸ਼ੈਗ ਲਾ ਕੇ ਸ਼ਾਮਾਂ ਨੂੰ ਮੰਜੇ ਤੇ ਡਿੱਗ ਪਵੇ, ਨਾ ਖਾਧੀ ਹੋਵੇ ਤੇ ਉਹਦੀ ਕਿਸਮਤ। ਓਸ ਤਰ੍ਹਾਂ ਜੇ ਸੂਫੀ ਕਹਵੇ ਭਈ ਮੈਨੂੰ ਰੋਟੀ ਨਹੀਂ ਮਿਲੀ ਤੇ ਬਹੁਤ ਵੱਡਾ ਝੂਠ ਹੈ ਨਾ ਭਾਈ, ਬਹੁਤ ਵੱਡਾ। ਇਹ ਪੰਜਾਬ ਉਹ ਧਰਤੀ ਹੈ ਜਿਹੜਾ ਆਪਣਾ ਤੇ ਢਿੱਡ ਭਰਦਾ ਭਰਦਾ ਪੂਰੀ ਮਾਨਵਤਾ ਦਾ ਢਿੱਡ ਭਰਦਾ ਹੈ। ਪੰਜਾਬ ਮਾਨਵਤਾ ਦਾ ਢਿੱਡ। ਇਹ ਉਹ ਪੰਜਾਬ ਹੈ ਜਿਹੜੇ ਪੰਜਾਬ ਨੇ ਆਪਣਾ ਕਦੇ ਸਿਰ ਨੰਗਾ ਨਹੀਂ ਹੋਣ ਦਿੱਤਾ ਤੇ ਦੂਜਿਆਂ ਦੀਆਂ ਧੀਆਂ ਭੈਣਾਂ ਦੇ ਸਿਰਾਂ ਤੋਂ ਲੀੜੇ ਨਹੀਂ ਲਹਿਣ ਦਿੰਦਾ। ਇਹ ਉਹ ਪੰਜਾਬ ਹੈ। ਲੇਕਿਨ ਹੁਣ ਤੁਸੀਂ ਕਹੋਗੇ, ਲਾਲੂ ਘੁੰਮਣਾ, ਨਹੀਂ, ਹੁਣ ਥੋੜ੍ਹਾ ਜਿਹਾ ਸਮਾਂ ਤਬਦੀਲ ਹੋ ਗਿਆ ਭਾਈ, ਨਿਗਾਹ ਮਾਰ ਕੇ ਵੇਖ, ਹੁਣ ਉਹ ਪੰਜਾਬ ਰਹਿ ਗਿਆ ਜਿਹੜਾ ਆਪਣੀਆਂ ਪੱਗਾਂ ਤੇ ਆਪਣੀਆਂ ਚੁੰਨੀਆਂ ਆਪਣੇ ਆਪ ਹੀ ਲਾਹੀ ਜਾਂਦਾ, ਦੂਜਿਆਂ ਦੀ ਕੀ ਬਚਾਵੇਗਾ ਇਹ? ਕਿਉਂਕਿ ਅਟੱਲ ਸੱਚਾਈ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ ਅੱਜ ਕੱਲ੍ਹ। ਕਿਤੇ ਇਹ ਪੰਜਾਬ ਪੱਗਾਂ ਦੀ ਖਾਤਰ ਸਿਰ ਦੇ ਦਿੰਦਾ ਸੀਗਾ, ਚੁੰਨੀਆਂ ਦੀ ਖਾਤਰ ਆਪਣਾ ਸਿਰ ਦੇ ਦਿੰਦਾ ਸੀਗਾ। ਅਹਿਮਦ ਸ਼ਾਹ ਅਬਦਾਲੀ 22,000 ਲੜਕੀ ਬੰਨ੍ਹ ਕੇ ਜਦੋਂ ਲੱਗਾ ਨਾ ਤੁਰਨ ਵਾਪਸ, ਤੇ ਸਾਡੇ ਤੁਹਾਡੇ ਬਜ਼ੁਰਗਾਂ ਨੇ ਗਲਮੇ ਨੂੰ ਹੱਥ ਪਾ ਕੇ ਅਬਦਾਲੀ ਦੇ ਕੋਲੋਂ 22,000 ਲੜਕੀ ਛਡਵਾਈ ਸੀ, 22,000। ਇਹ ਨਹੀਂ ਸੀ ਪੁੱਛਿਆ, ਧੀਏ ਤੂੰ ਸਿੱਖਾਂ ਦੀ ਲੜਕੀ ਐ, ਇਹ ਨਹੀਂ ਸੀ ਪੁੱਛਿਆ ਤੂੰ ਕਿੰਨ੍ਹਾਂ ਦੀ ਲੜਕੀ ਐ। 22,000 ਲੜਕੀ ਅਬਦਾਲੀ ਦੇ ਚੁੰਗਲ ਵਿੱਚੋਂ ਛਡਾ ਕੇ ਤੇ ਘਰੋ ਘਰੀ ਪਹੁੰਚਾਈ ਏ। ਉਹ ਪੰਜਾਬ ਹੈ, ਉਹ ਪੰਜਾਬ ਜਿਹੜਾ ਇੱਜ਼ਤਾਂ ਬਚਾਉਣਾ ਜਾਣਦਾ ਸੀ, ਇੱਜ਼ਤਾਂ ਤਾਰ ਤਾਰ ਕਰਨੀਆਂ ਨਹੀਂ ਸੀ ਜਾਣਦਾ। ਇਹ ਉਹ ਪੰਜਾਬ ਹੈ, ਇਹ ਉਹ ਪੰਜਾਬ ਹੈ ਜਿਹੜਾ ਇੱਕ ਦੂਜੇ ਨਾਲ ਪੱਗ ਵਟਾਉਂਦਾ ਸੀ, ਪੱਗ, ਤੇ ਵਟਾਈ ਹੋਈ ਪੱਗ ਦੀ ਖਾਤਰ ਆਪਣਾ ਪਰਿਵਾਰ ਤੇ ਮਰਵਾ ਲੈਂਦਾ ਸੀ, ਲੇਕਿਨ ਪੱਗ ਨੂੰ ਦਾਗ ਨਹੀਂ ਸੀ ਲੱਗਣ ਦਿੰਦਾ। ਜੇ ਨੱਥਾ ਖੈਰਾ ਨਾ ਹੁੰਦਾ ਤੇ ਦੁਨੀਆ ਦਾ ਪੱਗ ਵਟਾਉਣ ਤੋਂ ਯਕੀਨ ਉੱਠ ਜਾਣਾ ਸੀਗਾ, ਪੱਗ ਵਟਾਉਣ ਤੋਂ ਯਕੀਨ। ਉਹ ਬਾਬਾ ਨੱਥਾ ਖੈਰਾ ਹੈ, ਉਹ ਮੀਰਾਂ ਕੋਟ ਦਾ ਰਹਿਣ ਵਾਲਾ। ਉਹ ਬਾਬਾ ਨੱਥਾ ਖੈਰਾ ਜਿਹਨੇ ਗੁਰੂ ਰਾਮਦਾਸ ਮਹਾਰਾਜ ਦੇ ਸਰੋਵਰ 'ਚ ਬਹਿ ਕੇ ਇਸ਼ਨਾਨ ਕਰਕੇ ਤੇ ਭਾਈ ਮਹਿਤਾਬ ਸਿੰਘ ਦੇ ਨਾਲ ਪੱਗ ਵਟਾਈ, ਉਹਦੀ ਪੱਗ ਆਪਣੇ ਸਿਰ ਤੇ ਬੱਧੀ ਤੇ ਆਪਣੀ ਪੱਗ ਬਾਬੇ ਨੱਥੇ ਖੈਰੇ ਨੇ ਭਾਈ ਮਹਿਤਾਬ ਸਿੰਘ ਨੂੰ ਦਿੱਤੀ। ਪੱਗ ਵੱਟ ਭਰਾ ਬਣੇ ਸੀ। ਜ਼ਕਰੀਆ ਖਾਨ, ਆਹ ਸਿਰ ਓਦਣ ਢੱਕਾਂਗੀ ਜਿੱਦਣ ਆਪਣੇ ਮਰੇ ਹੋਏ ਪਤੀ ਦਾ ਬਦਲਾ ਲੈ ਕੇ ਮੇਰੀ ਝੋਲੀ 'ਚ ਪਾ ਦਵੇਂਗਾ। ਤੇ ਜ਼ਕਰੀਆ ਖਾਨ ਨੇ ਆਖਿਆ, ਨੱਥੇ ਖੈਰੇ ਦਾ ਛੱਡ, ਮਾਫ਼ ਕਰਨਾ, ਮਹਿਤਾਬ ਸਿੰਘ ਦਾ ਛੱਡਣਾ ਹੀ ਕੋਈ ਨਹੀਂ। ਤੇ ਬਾਬੇ ਨੱਥੇ ਖੈਰੇ ਨੂੰ ਪਤਾ ਲੱਗਾ ਭਾਈ ਮਹਿਤਾਬ ਸਿੰਘ ਦੇ ਪੁੱਤਰ ਰਾਏ ਸਿੰਘ ਨੂੰ ਜਦੋਂ ਪਿੰਡ ਵਿੱਚੋਂ ਲੈ ਕੇ ਦੌੜਿਆ, ਚਾਰ ਚੁਫੇਰੇ ਘੇਰਾ ਪਿਆ, ਗੋਲੀਆਂ ਚੱਲੀਆਂ, ਤੀਰ ਚੱਲੇ, ਨੱਥਾ ਖਹਿਰਾ ਲੜਦਾ ਲੜਦਾ ਸ਼ਹੀਦ ਹੋ ਗਿਆ। ਨੱਥੇ ਖਹਿਰੇ ਦਾ ਪੁੱਤਰ ਸ਼ਹੀਦ ਹੋ ਗਿਆ, ਕਾਮਾ ਸ਼ਹੀਦ ਹੋ ਗਿਆ, ਬਰਵਾਲਿਆਂ ਦਾ ਪੁੱਤਰ ਸ਼ਹੀਦ ਹੋ ਗਿਆ, ਨੱਥੇ ਖਹਿਰੇ ਦਾ ਸਕਾ ਭਾਣਜਾ ਸ਼ਹਾਦਤ ਦਾ ਜਾਮ ਪੀ ਗਿਆ। ਲੇਕਿਨ ਨੱਥੇ ਖਹਿਰੇ ਨੇ ਭਾਈ ਰਾਏ ਸਿੰਘ ਨੂੰ ਬਚਾਉਂਦਿਆਂ ਬਚਾਉਂਦਿਆਂ ਪਰਿਵਾਰ ਭਾਵੇਂ ਮਰਵਾ ਲਿਆ, ਲੇਕਿਨ ਬਾਬੇ ਨੱਥੇ ਖਹਿਰੇ ਨੇ ਰਾਏ ਸਿੰਘ ਨੂੰ ਮਰਨ ਨਹੀਂ ਸੀ ਦਿੱਤਾ। ਬੇਸ਼ੱਕ ਉਹਦੀ ਗਰਦਨ ਤੇ ਫੱਟ ਲੱਗਾ, ਪਰ ਨੱਥੇ ਖਹਿਰੇ ਦੀ ਬਦੌਲਤ ਭਾਈ ਰਾਏ ਸਿੰਘ ਜਿਉਂਦਾ ਰਹਿ ਗਿਆ। ਸਤਿਕਾਰਯੋਗ ਬਾਬੇ ਮਹਿਤਾਬ ਸਿੰਘ ਦਾ ਪੁੱਤਰ। ਗੱਲ ਕਰਨ ਦੀ ਕਿਹੜੀ ਦੇਰ, ਗੱਲ ਕਰਨੀ ਕਹਿ ਦੇਣੀ, ਜ਼ੁਬਾਨ 'ਚ ਕਿਹੜੀ ਹੱਡੀ ਹੈ, ਪਰ ਹੱਡੀਆਂ ਤੁੜਵਾ ਕੇ ਰੱਖ ਦਿੰਦੀ ਹੈ। ਜੇ ਇਤਿਹਾਸ ਦਾ ਨਾ ਪਤਾ ਹੋਵੇ ਤੇ ਸਟੇਜਾਂ ਤੇ ਇਤਿਹਾਸ ਮਰੋੜ ਤਰੋੜ ਕੇ ਪੇਸ਼ ਨਹੀਂ ਕਰਨਾ ਚਾਹੀਦਾ। ਇਹ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ 'ਚ, ਕਦੇ ਵੀ ਜ਼ਿੰਦਗੀ 'ਚ ਇਹ ਨਾ ਸ਼ਬਦ ਕਿ ਤੂੰ ਕਿਹੜਾ ਐਰਾ ਗੈਰਾ ਨੱਥਾ ਖੈਰਾ। ਉਹਦੀ ਕੁਰਬਾਨੀ ਨੂੰ ਸਜਦਾ ਹੈ, ਉਹਦੀ ਬਹਾਦਰੀ ਨੂੰ ਸਜਦਾ ਹੈ, ਜਿਹਨੇ ਆਪਣਾ ਸਾਰਾ ਕੁਝ ਕੁਰਬਾਨ ਕਰ ਦਿੱਤਾ, ਲੇਕਿਨ ਵਟਾਈ ਹੋਈ ਪੱਗ ਦੀ ਲਾਜ ਪਾਲੀ। ਤੋ ਸਤਿਗੁਰੂ ਮਹਾਰਾਜ ਕਿਰਪਾ ਕਰੇ। ਸਿਆਣੇ ਕਹਿੰਦੇ ਨੇ, ਸੱਚ ਉਹ ਜਿਹੜਾ ਸਮੇਂ ਤੇ ਬੋਲਿਆ ਜਾਵੇ, ਸੱਚ ਉਹਨੂੰ ਕਿਹਾ ਜਾਂਦਾ ਹੈ। ਸਿਆਣੇ ਕਹਿੰਦੇ, ਸਤਿਗੁਰੂ ਮਹਾਰਾਜ ਦੀ ਬਾਣੀ ਕਹਿੰਦੀ ਹੈ, ਸੱਚ ਸੁਣਾਇਸੀ ਸੱਚ ਕੀ ਵੇਲਾ। ਜੇ ਅੱਜ ਨਹੀਂ ਬੋਲੋਗੇ ਤੇ ਕਦੋਂ ਬੋਲੋਗੇ ਭਾਈ? ਮਰ ਤੇ ਹਰ ਇੱਕ ਨੇ ਜਾਣਾ ਹੈ। ਇੱਥੇ ਕਿੱਲੇ ਥੋੜ੍ਹਾ ਕਿਸੇ ਨੇ ਗੱਡੇ ਆ ਵੀ ਕੋਈ 100 ਸਾਲ ਜੀਣਾ, ਕੋਈ 50 ਸਾਲ ਜੀਣਾ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ। ਇਸ ਕਰਕੇ ਮੈਂ ਬੇਨਤੀ ਕਰਦਾ, ਇਤਿਹਾਸ ਵਾਚੋ, ਕੱਲਾ ਹੀ ਨਹੀਂ ਵੀਰੋ, ਤੁਹਾਨੂੰ ਵੀ ਕਿਤੇ ਪਤਾ ਲੱਗੇ ਇਤਿਹਾਸ ਤਰੋੜਿਆ ਮਰੋੜਿਆ ਜਾ ਰਿਹਾ, ਉਹਦਾ ਜਵਾਬ ਦੇਣ ਦੀ ਸ਼ਮਤਾ ਰੱਖੋ। ਤੁਸਾਂ ਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ, ਇਤਿਹਾਸ ਤੇ ਗੁਰੂ ਦੀ ਵਿਚਾਰਧਾਰਾ ਨੂੰ ਤੁਸਾਂ ਨੇ ਅੱਗੇ ਲੈ ਕੇ ਜਾਣਾ ਹੈ। ਸਤਿਗੁਰੂ ਕਿਰਪਾ ਕਰਨ। ਆਓ ਸਰਬੱਤ ਮਾਈ ਭਾਈ ਧਿਆਨ ਦਿਆ ਜੇ, ਜੋ ਇਤਿਹਾਸ ਵੀਰਾਂ ਨੇ ਹੁਕਮ ਕੀਤਾ ਉਹਨੂੰ ਆਰੰਭ ਕਰਾਂ। ਇਹ ਪੰਜਾਬ ਦੀ ਧਰਤੀ, ਦੁਨੀਆ ਦਾ ਹਰ ਇੱਕ ਸੂਬਾ ਕਿਸੇ ਨਾ ਕਿਸੇ ਚੀਜ਼ ਵਾਸਤੇ ਫੇਮਸ ਹੁੰਦਾ ਹੈ। ਉਹਦਾ ਰੁਜ਼ਗਾਰ ਕਿਸੇ ਨਾ ਕਿਸੇ ਚੀਜ਼ ਤੇ ਚੱਲਦਾ, ਜਿਵੇਂ ਝਾਰਖੰਡ ਵਿੱਚ ਕੋਲਾ ਹੈ, ਜਿਵੇਂ ਕੁਝ ਸੂਬੇ ਨੇ ਜਿਹੜੇ ਸਾਗਵਾਨ ਦੀ ਲੱਕੜ ਤੋਂ ਚੱਲਦੇ ਨੇ, ਜਿਹੜੇ ਕੁਝ ਸੂਬੇ ਨੇ ਉਹ ਕੋਲੇ ਦੀਆਂ ਖਾਨਾਂ ਤੋਂ ਚੱਲਦੇ ਨੇ, ਕੁਝ ਸੂਬੇ ਨੇ ਡੀਜ਼ਲ ਤੋਂ ਚੱਲਦੇ ਨੇ, ਪੈਟਰੋਲ ਤੋਂ ਚੱਲਦੇ ਨੇ, ਕੁਝ ਦੇਸ਼ ਨੇ ਜਿਹੜੇ ਆਪੋ ਆਪਣੀ ਧਰਤੀ ਚੋਂ ਕੱਢ ਕੇ ਕੈਮੀਕਲ ਕੱਚਾ ਪ੍ਰੋਡਕਟ ਕੱਢਦੇ ਨੇ, ਉਹਨੂੰ ਪਕਾ ਕੇ ਵੇਚਣ ਦਾ ਯਤਨ ਕਰਦੇ ਨੇ, ਚੱਲਦੇ ਨੇ। ਉਹ ਪੰਜਾਬੀਆ ਇੱਕ ਤੂੰ ਹੈ। ਮੈਂ ਕਈ ਵਾਰੀ ਸਟੇਜਾਂ ਤੇ ਬੇਨਤੀ ਕੀਤੀ ਹੈ, ਕਣਕ ਹੋ ਜੇ 500 ਰੁਪਏ ਕੁਇੰਟਲ, ਝੋਨਾ ਹੋ ਜਾਵੇ 250 ਰੁਪਏ ਕੁਇੰਟਲ, ਪੰਜਾਬੀਆ ਕੋਈ ਪਰਵਾਹ ਨਹੀਂ, ਜੇ ਤੈਨੂੰ ਕਿਤੇ ਪਾਣੀ ਦਾ ਮੁਆਵਜ਼ਾ ਪ੍ਰੋਪਰ ਮਿਲਦਾ ਜਾਵੇ ਤੇ ਤੁਹਾਡਾ ਅਰਬਾਂ ਖਰਬਾਂ ਰੁਪਈਆ ਸਾਲ ਦਾ ਬਣਦਾ, ਪਾਣੀ ਦਾ ਅਰਬਾਂ ਖਰਬਾਂ ਰੁਪਈਆ, ਲੇਕਿਨ ਸਰਕਾਰ ਤੁਹਾਨੂੰ ਪਾਣੀ ਦੀ ਇੱਕ ਕੌਡੀ ਵੀ ਨਹੀਂ ਦਿੰਦੀ, ਕੌਡੀ।
ਤੁਸੀਂ ਤੁਰੇ ਤੁਰੇ ਜਾਂਦਿਆਂ ਤੁਹਾਨੂੰ ਕਿਤੇ ਪਿਆਸ ਲੱਗੇ, ਦੁਕਾਨ ਤੇ ਰੋਕ ਕੇ ਤੁਸੀਂ ਇੱਕ ਬੋਤਲ ਪਾਣੀ ਦੀ ਲਓ ਤੇ ਪਾਣੀ ਦਾ ਰੇਟ ਹੈ 20 ਰੁਪਏ। ਉਹ ਪਾਣੀ ਨਹੀਂ ਜਿਹੜਾ ਅੰਬਾਨੀਆਂ ਅਡਾਨੀਆਂ ਦਾ ਪਰਿਵਾਰ ਪੀ ਰਿਹਾ, ਉਹ ਤੇ ਲੱਖਾਂ ਰੁਪਈਆਂ ਦੀਆਂ ਬੋਤਲਾਂ ਆਉਂਦੀਆਂ। ਜਿਹੜੀਆਂ ਆਪਾਂ ਨਾਰਮਲ ਪਾਣੀ ਪੀਨੇ, 20 ਰੁਪਏ ਦੀ ਬੋਤਲ ਹੈ। ਤੇ ਤੁਹਾਡੀਆਂ ਕਈ ਨਹਿਰਾਂ ਨੇ ਜਿਹੜੀਆਂ ਦੂਜਿਆਂ ਸੂਬਿਆਂ ਨੂੰ ਜਾ ਰਹੀਆਂ। ਜਦੋਂ ਪੰਜਾਬੀਆਂ ਤੈਨੂੰ ਡੋਬ ਕੇ ਮਾਰਨਾ ਹੋਵੇ, ਉਦੋਂ ਪਾਣੀ ਤੇਰੇ ਵੱਲੇ ਛੱਡਿਆ ਜਾਂਦਾ ਹੈ। ਜਦੋਂ ਪਾਣੀ ਘੱਟ ਹੋਵੇ, ਤੈਨੂੰ ਸੋਕੇ 'ਚ ਵੀ ਮਾਰਿਆ ਜਾਂਦਾ, ਤੈਨੂੰ ਡੋਬੇ 'ਚ ਵੀ ਮਾਰਿਆ ਜਾਂਦਾ। ਇਹ ਪੰਜਾਬ ਅੱਜ ਦਾ ਨਹੀਂ, 736 ਸਾਲਾਂ ਦਾ ਪੰਜਾਬ। ਕਈ ਲੁੱਟ ਕੇ ਤੁਰ ਗਏ, ਕਈ ਲੁੱਟਣ ਡਏ ਨੇ, ਕਈਆਂ ਨੇ ਆਉਣ ਵਾਲੇ ਸਮੇਂ 'ਚ ਲੁੱਟ ਲੈਣਾ ਹੈ। ਲੇਕਿਨ ਪਲਾਸਟਿਕ ਦੀ ਬਾਲ, ਇਹਨੂੰ ਜਿੰਨੀ ਜ਼ੋਰ ਦੀ ਧਰਤੀ ਤੇ ਮਾਰੋਗੇ, ਓਨੀ ਉਛਲ ਕੇ ਆਕਾਸ਼ ਵੱਲੇ ਜਾਵੇਗੀ। ਇਹ ਪੰਜਾਬ ਹੈ, ਇਹਨੂੰ ਜਿੰਨਾ ਜਿੰਨਾ ਲੁੱਟੋਗੇ, ਓਨਾ ਓਨਾ ਹੀ ਚੜ੍ਹਦੀ ਕਲਾ ਵਿੱਚ ਪੰਜਾਬ ਗਿਆ। ਕਾਰਨ ਆ ਜਵਾਨੀ ਬੈਠੀ ਹੈ, ਪੰਜਾਬ ਦੀ ਜਵਾਨੀ। ਕਹਿੰਦੇ ਨਾ ਦਰਿਆਵਾਂ ਨੂੰ ਬੰਨ੍ਹ ਨਹੀਂ ਵੱਜਦੇ, ਆ ਜਵਾਨੀ ਬੈਠੀ ਹੈ ਜਿਨ੍ਹਾਂ ਨੇ ਟੁੱਟੇ ਹੋਏ ਦਰਿਆਵਾਂ ਨੂੰ ਬੰਨ੍ਹ ਮਾਰ ਕੇ ਰੱਖ ਦਿੱਤੇ। ਇਹ ਵੀ ਕਹਾਵਤ ਝੂਠੀ ਕਰ ਦਿੱਤੀ ਕਿ ਵਗਦੇ ਦਰਿਆਵਾਂ ਨੂੰ ਬੰਨ੍ਹ ਨਹੀਂ ਵੱਜਦੇ।